ਠੀਕ ਆ, ਇਹ ਕਹਿੰਦੇ ਆ ਵੀ ਦੁਕਾਨਦਾਰੀਆਂ ਬੰਦ ਹੋਣੀਆਂ ਚਾਹੀਦੀਆਂ, ਫਿਰ ਦੁਕਾਨਦਾਰੀਆਂ ਸਾਰਿਆਂ ਦੀਆਂ ਹੀ ਹੋਣੀਆਂ ਚਾਹੀਦੀਆਂ ਨਾ, ਕੱਲੀਆਂ ਜਥੇਬੰਦੀਆਂ ਦੇ ਉੱਤੇ ਤਾਂ ਆ ਗਿਆ। ਇਹ ਇਹਨਾਂ ਨੂੰ ਦਿਸ ਗਈਆਂ ਦੁਕਾਨਦਾਰੀਆਂ, ਤੇ ਜਿਹੜੀ ਆਹ ਪੰਦਰਾਂ ਅਠਾਰਾਂ ਲੱਖ ਰੁਪਇਆ ਲੈ ਕੇ ਮੁੰਡਾ ਲਾਸ਼ ਬਣ ਗਿਆ, ਦੁਖੀ ਹੋਇਆ ਵਾ, ਉਹਦਾ ਪਿਓ ਕਹਿੰਦਾ ਅਸੀਂ ਪੰਦਰਾਂ ਅਠਾਰਾਂ ਲੱਖ ਰੁਪਇਆ ਐਮ ਐਲ ਏ ਨੂੰ ਸਰਪੰਚ ਬੰਨ ਦਾ ਦਿੱਤਾ। ਕੀ ਭਗਵੰਤ ਮਾਨ ਜੀ ਅਧਿਕਾਰ ਹੈ ਐਮ ਐਲ ਏ ਕੋਲੇ ਪੈਸੇ ਲੈਣ ਦਾ, ਸਰਪੰਚੀ ਦਾ? ਕਦੋਂ ਜਾਂਚ ਹੋ ਕੇ ਉਹਨਾਂ ਨੂੰ ਫਾਹੇ ਟੰਗਿਆ ਜਾਊਗਾ? ਜੇ ਜਥੇਬੰਦੀਆਂ ਵਿਹਲੇ ਹੋ ਕੇ ਫੰਡ ਖਾ ਰਹੀਆਂ ਨੇ ਜਾਂ ਇਹ ਕਰ ਰਹੀਆਂ, ਤੇ ਫਿਰ ਜਿਨ੍ਹਾਂ ਦੇ ਤੁਹਾਡੇ ਸਾਹਮਣੇ ਸਬੂਤ ਆ ਗਏ ਤੁਹਾਡੇ ਐਮ ਐਲ ਏ ਨੇ ਪੈਸੇ ਲੈਤੇ ਆ, ਤੁਹਾਡੇ ਐਮ ਐਲ ਏ ਪ੍ਰਧਾਨੀਆਂ ਪਿੱਛੇ ਪੈਸੇ ਲੈਂਦੇ ਆ, ਫਿਰ ਜਾਂਚ ਉਹਨਾਂ ਦੀ ਕਦੋਂ ਹੋਊਗੀ? ਪਟਿਆਲੇ ਧਰਨਾ ਲੱਗਿਆ ਸੀਗਾ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦਾ, ਕੋਈ ਇਹਨਾਂ ਦਾ ਲੱਗਿਆ ਸੀ ਵਰਕਰਾਂ ਦਾ, ਉਹਦੇ 'ਚ ਸਾਡੇ ਏਰੀਏ ਦਾ ਬਾਠ ਗਿਆ, ਉਹਨੇ ਲਾਭ ਸਿੰਘ ਉਗੋਕੇ ਦੇ ਦੜੇ ਸੱਟੇ ਦਾ ਸਿੱਧਾ ਇਲਜ਼ਾਮ ਲਾਇਆ। ਕਦੋਂ ਜਾਂਚ ਹੋ ਰਹੀ ਆ? ਵੀ ਇੱਥੇ ਗੁੱਸਾ ਸੀ, ਠੀਕ ਆ ਵੀ ਪੁਲਿਸ ਨੇ ਕੀਤਾ, ਪਰ ਚੋਰ ਨਹੀਂ, ਚੋਰ ਦੀ ਮਾਂ ਮਾੜੀ ਆ। ਅਸਲੀ ਤਾਂ ਜਿਹੜਾ ਦੋਸ਼ੀ ਆ ਇਹਦੇ ਵਿੱਚ ਇਹ ਮੁੱਖ ਮੰਤਰੀ ਆ। ਇਹ ਪਾਵਰਾਂ ਦਿੱਤੀਆਂ ਗਈਆਂ ਕਿਸਾਨ ਜਥੇਬੰਦੀਆਂ ਨੂੰ ਦੱਬਣ ਖਾਤਰ, ਪਰ ਭਗਵੰਤ ਮਾਨ ਜੀ ਨੂੰ ਇਹ ਨਹੀਂ ਪਤਾ ਵੀ ਇੱਥੇ ਪਤਾ ਨਹੀਂ ਕਿੰਨੇ ਕੁ ਔਰੰਗਜ਼ੇਬ, ਕਿੰਨੇ ਕੁ ਅਬਦਾਲੀ ਨਾਲੀ, ਕਿੰਨੇ ਕੁ ਬਾਦਸ਼ਾਹ ਇੱਥੋਂ ਦੇ ਲੰਘ ਗਏ ਤੇ ਕਿੰਨੇ ਕੁ ਨੇ ਲੰਘ ਜਾਣਾ। ਠੀਕ ਹੈ ਨਾ? ਇਹ ਜਿਹੜੀਆਂ ਲਹਿਰਾਂ ਹੁੰਦੀਆਂ ਲੋਕਾਂ ਦੀਆਂ, ਇਹ ਐਸ ਲੋਟ ਜ਼ਬਰ ਨਾਲ ਕਦੇ ਵੀ ਦੱਬੀਆਂ ਨਹੀਂ ਜਾਂਦੀਆਂ। ਭਗਵੰਤ ਮਾਨ ਦੀ ਕੀ ਵਰਡਿੰਗ ਸੀ? ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂ, ਕਦੇ ਧਰਨਾ ਨਹੀਂ ਲੱਗੂਗਾ, ਕੋਈ ਮੁੰਡਾ ਨਹੀਂ ਚੱਕ ਕੇ ਮਾਰਿਆ ਜਾਊਗਾ। ਤੇ ਪਰ ਅੰਕੜੇ ਕੱਢ ਲਏ, ਇਹ ਪਿਛਲੇ ਉਹਨਾਂ ਦੇ ਕੱਢ ਲਏ ਤੇ ਪਿਛਲੇ ਇਹਦੇ ਅੰਕੜੇ ਕੱਢ ਲਏ, ਇਹ ਤਾਂ ਕਮਾਲ ਕਰਤੀ।
ਨਰਿੰਦਰਦੀਪ ਗੋਨੇਆਣਾ ਦੇ ਇਨਸਾਫ ਦੇ ਲਈ ਅੱਜ ਐਸਐਸਪੀ ਬਠਿੰਡਾ ਦੇ ਬਾਹਰ ਧਰਨਾ ਲਾਇਆ ਗਿਆ, ਪਰ ਸੁਣਵਾਈ ਹਾਲੇ ਤੱਕ ਵੀ ਕੋਈ ਨਹੀਂ। ਜਿਹੜਾ ਕੋਹ ਕੋਹ ਕੇ ਕਤਲ ਕੀਤਾ ਗਿਆ ਸੀਆਈਏ ਸਟਾਫ ਬਠਿੰਡਾ ਦੇ ਵੱਲੋਂ, ਉਸ ਦੇ ਉੱਤੇ ਸਵਾਲ ਕਈ ਖੜੇ ਆ, ਪਰ ਜਵਾਬ ਦੇਣ ਨੂੰ ਸਰਕਾਰ ਤਿਆਰ ਨਹੀਂ ਹੈ। ਉੱਥੇ ਪਹੁੰਚੇ ਨੇ ਬਾਈ ਬੱਬੂ ਸਾਡੇ ਨਾਲ ਨੇ ਬੀਕੇਯੂ ਚੜੂਨੀ ਤੋਂ। ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਉਸ ਨੂੰ ਕਿਵੇਂ ਦੇਖਦੇ ਹੋ? ਇੱਕ ਨੌਜਵਾਨ ਜਿਹਦਾ ਕਸੂਰ ਵੀ ਨਹੀਂ ਪਤਾ ਕਿ ਕੀ ਆ, ਉਹਨੂੰ ਕਹਿੰਦੇ ਆ ਕਿ ਬੱਤੀ ਥਾਵਾਂ ਤੇ ਕਰੰਟ ਲਾ ਕੇ ਸਾਰਾ ਸਰੀਰ ਨਸ਼ਟ ਕਰਤਾ, ਉਹਦੀ ਮੌਤ ਹੋ ਜਾਂਦੀ ਉਹਦੇ ਨਾਲ। ਇਹਨੂੰ ਕਿਵੇਂ ਦੇਖਦੇ ਹੋ ਘਟਨਾ ਨੂੰ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਨਾ ਤਾਂ ਬਾਈ ਮੰਦਭਾਗੀ ਆ, ਬਹੁਤ ਹੀ ਜ਼ਿਆਦੇ ਬੇਇਨਸਾਫੀ ਹੋਈ ਆ ਉਸ ਪਰਿਵਾਰ ਨਾਲ। ਚਲੋ ਜੇ ਉਹਦਾ ਕੋਈ ਕਸੂਰ ਵੀ ਸੀਗਾ, ਕੋਈ ਮੰਨ ਲਓ ਵੀ ਉਹਦਾ ਕੋਈ ਕਿਤੇ ਨਾ ਕਿਤੇ ਕੋਈ ਕਸੂਰ ਸੀ, ਉਹਦੇ ਤੇ ਜਿਹੜੀ ਬਣਦੀ ਕਾਰਵਾਈ ਸੀ ਉਹ ਹੁੰਦੀ, ਕੋਰਟ ਉਹਨੂੰ ਸਜ਼ਾ ਦਿੰਦੇ, ਜੋ ਪ੍ਰਕਿਰਿਆ ਇੱਕ ਬਣਦੀ ਆ ਉਹਦੇ ਵਿੱਚ। ਪਰ ਜਿਹੜਾ ਇੱਕ ਚੌਵੀ ਘੰਟਿਆਂ ਦੇ ਵਿੱਚ ਬੰਦਾ ਚੱਕ ਕੇ ਖਤਮ ਕਰ ਦੇਣਾ ਤੇ ਪਰਿਵਾਰ ਨੂੰ ਉਦੋਂ ਪਹਿਲਾਂ ਕਹਿੰਦਾ ਵੀ ਚਾਹ ਧਰੋ, ਮੈਂ ਆ ਰਿਹਾਗਾ, ਤੇ ਉਹਦੀ ਦੂਜੇ ਦਿਨ ਸਵੇਰੇ ਲਾਸ਼ ਆਵੇ, ਬੜੀ ਨਿੰਦਣਯੋਗ ਤੇ ਬੜੀ ਨਾ ਸਹਾਰਨਯੋਗ ਹੈ ਜਿਹੜੀ ਸੱਟ ਆ ਪਰਿਵਾਰ ਦੇ ਉੱਤੇ ਲੱਗੀ ਆ। ਇਹਦੇ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਗਰੁੱਪ ਵੱਲੋਂ ਅਸੀਂ ਇਸ ਪਰਿਵਾਰ ਦੇ ਨਾਲ ਆ ਤੇ ਇਸ ਹਮਦਰਦੀ ਦੇ ਵਿੱਚ ਅਸੀਂ ਇਹਨਾਂ ਦੇ ਸਾਥ ਨਾਲ ਆ।
ਜੀ। ਘਟਨਾਵਾਂ ਕਿਵੇਂ ਦੇਖਦੇ ਹੋ ਬਾਈ? ਕਹਿੰਦੇ ਆ ਕਿ ਜਿਹੜੀ ਪੁਲਿਸ ਹੈ ਉਹ ਇੰਨਾ ਪਾਵਰ ਦਾ ਜਿਹੜਾ ਯੂਜ਼ ਕਰ ਰਹੀ ਹੈ, ਵਰਤੋਂ ਕਰ ਰਹੀ ਹੈ ਕਿ ਕਿਸੇ ਨੂੰ ਚੱਕ ਕੇ ਮਾਰ ਦਿਓ, ਕਿਸੇ ਤੇ ਪਰਚਾ ਪਾ ਦਿਓ, ਕਿਸੇ ਨੂੰ ਕੁੱਟ ਦਿਓ, ਕਿਸੇ ਦਾ ਐਨਕਾਊਂਟਰ ਕਰ ਦਿਓ। ਐਨਕਾਊਂਟਰ ਵੀ ਕਈ ਹੋ ਰਹੇ ਆ ਪੰਜਾਬ 'ਚ। ਇਹ ਸਾਰਾ ਕੁਝ ਕੀ ਚੱਲ ਰਿਹਾ ਬਾਈ ਸਾਰਾ ਕੁਝ?
ਚੱਲ ਤਾਂ ਬਾਈ ਪੁਲਿਸ ਦੀ ਨਹੀਂ ਹੈਗੀ ਪਾਵਰ ਵੀ ਪੁਲਿਸ ਕਿਸੇ ਦਾ ਕਾਊਂਟਰ ਕਰ ਦੇ, ਪੁਲਿਸ ਕਿਸੇ ਨੂੰ ਐ ਨਜਾਇਜ਼ ਚੱਕ ਲੇ। ਜਦੋਂ ਇਹ ਜਿਹੜਾ ਮੁਖੀ ਦੀ ਜਦੋਂ ਨੀਤ ਮਾੜੀ ਹੋ ਜਾਂਦੀ ਆ, ਇਹ ਕੰਮ ਉਦੋਂ ਹੁੰਦੇ ਆ। ਚਾਹੇ ਪਿੱਛੇ ਤੋਂ ਤੁਸੀਂ ਕੇ ਪੀ ਐਸ ਗਿੱਲ ਤੋਂ ਲਾ ਲਓ, ਜੇ ਪਿੱਛੋਂ ਉਹਨੂੰ ਸਹਿ ਸੀ ਫੇਰ ਹੀ ਸੀ ਨਾ, ਠੀਕ ਹੈ ਨਾ। ਤੇ ਲਾਸਟ ਦੇ ਉੱਤੇ ਉਹਦੇ ਨਾਲ ਹੋਇਆ ਵੀ ਕੀ ਆ। ਅੱਜ ਜੇ ਆਪਾਂ ਕਹੀਏ ਪੁਲਿਸ ਜ਼ੁਲਮ ਕਰ ਰਹੀ ਆ, ਪੁਲਿਸ ਤੋਂ ਜ਼ੁਲਮ ਕਰਾਇਆ ਜਾ ਰਿਹਾ। ਮੇਰਾ ਸੀਰੀ ਆ, ਮੇਰੇ ਕਹੇ ਤੋਂ ਬਿਨਾਂ ਕਿਸੇ ਦੇ ਇੰਚ ਨਹੀਂ ਜਾ ਸਕਦਾ ਜਿੰਨਾ ਚਿਰ ਉਹਨੂੰ ਮੇਰੀ ਪਾਵਰ ਨਹੀਂ।
ਜੀ
ਜਿਹੜੀ ਪੁਲਿਸ ਆ, ਜਦੋਂ ਪੁਲਿਸ ਨੂੰ ਇਹਨਾਂ ਨੇ ਨੰਬਰ ਵਾਈਜ਼ ਵੰਡਤਾ ਵੀ ਆਹ ਜ਼ਿਲ੍ਹੇ ਦੇ ਕਿੰਨੇ ਕੇਸ ਆ, ਇਹਦੇ ਕਿੰਨੇ ਅਕਾਊਂਟਰ ਆ, ਜੇ ਇਹਨੇ ਅਕਾਊਂਟਰ ਕਰਤਾ ਉਹਨੂੰ ਜਦੋਂ ਮੁੱਖ ਮੰਤਰੀ ਖੁਦ ਨਾਮ ਦਿੰਦਾ ਗਾ, ਮੁੱਖ ਮੰਤਰੀ ਸਪੋਰਟ ਕਰਦਾ, ਫਿਰ ਦੂਜਿਆਂ ਦੇ ਵੀ ਮਨ ਦੇ ਵਿੱਚ ਇਸ ਗੱਲ ਦੀ ਤਾਂ ਲਾਲਚ ਆਉਂਦੀ ਆ ਵੀ ਆਪਾਂ ਵੀ ਅਫਸਰਸ਼ਾਹੀ ਦੇ ਅੱਗੇ ਆਈਏ, ਆਪਣਾ ਵੀ ਮਾਣ ਸਨਮਾਨ ਹੋਵੇ।
ਜੀ
ਫਿਰ ਉਹ ਗਿੱਲੀ ਸੁੱਕੀ ਨਹੀਂ ਦੇਖੀ ਜਾਂਦੀ। ਜੇ ਇਹੀ ਲਾਅ ਆਰਡਰ ਦੀ ਸਥਿਤੀ ਇਸ ਤਰ੍ਹਾਂ ਦੀ ਹੋਵੇ ਵੀ ਜੇ ਕਿਸੇ ਨੇ ਗਲਤ ਕੀਤਾ ਤਾਂ ਉਹਨੂੰ ਸਜ਼ਾ ਬਰਾਬਰ ਮਿਲੂਗੀ, ਤਾਂ ਫਿਰ ਕੋਈ ਨਹੀਂ ਕਰਦਾ। ਗੱਲ ਤਾਂ ਇਹ ਆ ਵੀ ਜਦੋਂ ਗਿਣਤੀ ਚੱਲ ਪਈ, ਗਿਣਤੀ ਚੱਲ ਪਈ ਵੀ ਤੂੰ ਕਿੰਨੇ ਕੀਤੇ ਆ, ਫਿਰ ਉੱਥੇ ਗਿੱਲੀ ਸੁੱਕੀ ਮੱਚਦੀ ਆ। ਫਿਰ ਉੱਥੇ ਆਪਦੀਆਂ ਫੀਤੀਆਂ ਖਾਤਰ, ਆਪਦੀਆਂ ਪਾਵਰਾਂ ਖਾਤਰ, ਫਿਰ ਦੇਖੋ ਰੀਸ ਤਾਂ ਹੁੰਦੀ ਆ। ਖਰਬੂਜੇ ਨੂੰ ਦੇਖ ਕੇ ਖਰਬੂਜਾ ਤਾਂ ਕਿਰਦਾ ਹੀ ਆ। ਅਸਲੀ ਜਿਹੜੀ ਜੜ ਆ ਇਹ ਲਾਅ ਆਰਡਰ ਹੈਗਾ, ਇਹ ਜਦੋਂ ਮੇਨਟੇਨ ਕਰ ਰਿਹਾ ਆਪਣਾ ਮੁੱਖ ਮੰਤਰੀ ਜਿਹਦੇ ਕੋਲ ਗ੍ਰਹਿ ਵਿਭਾਗ ਆ, ਉਹਨੇ ਦੇਖਣਾ ਵੀ ਕੀ ਮੈਂ ਪਾਵਰ ਦੇਣੀ ਆ। ਇਹ ਪਾਵਰਾਂ ਦਿੱਤੀਆਂ ਗਈਆਂ ਕਿਸਾਨ ਜਥੇਬੰਦੀਆਂ ਨੂੰ ਦੱਬਣ ਖਾਤਰ, ਪਰ ਭਗਵੰਤ ਮਾਨ ਜੀ ਨੂੰ ਇਹ ਨਹੀਂ ਪਤਾ ਵੀ ਇੱਥੇ ਪਤਾ ਨਹੀਂ ਕਿੰਨੇ ਕੁ ਔਰੰਗਜ਼ੇਬ, ਕਿੰਨੇ ਕੁ ਅਬਦਾਲੀ ਨਾਲੀ, ਕਿੰਨੇ ਕੁ ਬਾਦਸ਼ਾਹ ਇੱਥੋਂ ਦੇ ਲੰਘ ਗਏ ਤੇ ਕਿੰਨੇ ਕੁ ਨੇ ਲੰਘ ਜਾਣਾ, ਠੀਕ ਹੈ ਨਾ। ਇਹ ਜਿਹੜੀਆਂ ਲਹਿਰਾਂ ਹੁੰਦੀਆਂ ਲੋਕਾਂ ਦੀਆਂ, ਇਹ ਐਸ ਲੋਟ ਜ਼ਬਰ ਨਾਲ ਕਦੇ ਵੀ ਦੱਬੀਆਂ ਨਹੀਂ ਜਾਂਦੀਆਂ। ਇਹ ਦਬਾਉਣ ਨੂੰ ਫਿਰਦਾ ਇਹਦੇ ਨਾਲ, ਇਸੇ ਕਰਕੇ ਇਹ ਜਿਹੜਾ ਖੁੱਲ੍ਹਾ ਸਿਸਟਮ ਛੱਡਿਆ ਹੋਇਆਗਾ। ਪਰ ਮੈਂ ਉਹਦੇ 'ਚ ਪੁਲਿਸ ਮੈਂ ਸਾਰੀ ਮਾੜੀ ਨਹੀਂ ਕਹਿੰਦਾ, ਚੰਗੇ ਬੜੇ ਆ, ਤੇ ਪਰ ਮੈਂ ਅਪੀਲ ਵੀ ਕਰਦਾ ਵੀ ਇਹ ਲੈਣਾ ਦੇਣਾ ਆਪ ਨੂੰ ਆ। ਜੇ ਮੈਂ ਪਾਪ ਕਰੂੰ ਨਾ ਅੱਜ, ਮੈਂ ਪਾਵਰ ਦੇ ਵਿੱਚ ਹੋ ਕੇ, ਇਹ ਮੁੜ ਕੇ ਫਿਰ ਜਦੋਂ ਆਪਾਂ ਕਹਿੰਦੇ ਛਾਤੀ ਦੇ ਉੱਤੇ ਜੀ ਮੇਰੇ ਭਾਰ ਆਉਂਦਾ, ਫਿਰ ਉਹ ਮੈਡਮ ਜਾਂਦੀ ਆ ਬਾਬਿਆਂ ਕੋਲੇ ਜੀ, ਸਰਦਾਰ ਜੀ ਨੂੰ ਤਾਂ ਨੀਂਦ ਨਹੀਂ ਆਈ ਰਾਤ, ਸਾਰੀ ਰਾਤ ਹੀ ਬੰਗਲੇ 'ਚ ਤੁਰੇ ਫਿਰਦੇ ਰਹੇ ਆ। ਫਿਰ ਉਹ ਸੁੱਖਾ ਮੈਂ ਦੇਖੇ ਆ, ਉਹ ਫਿਰ ਜਿਹੜੇ ਪਾਪ ਆ ਨਾ, ਇੱਕ ਉਹਦੀ ਤਾਹਲੀ ਦੀ ਵੀ ਕਚਹਿਰੀ ਆ, ਇੱਕ ਉਹ ਉਹ ਵੱਖਰੀ ਆ, ਉਹਦੇ ਤੇ ਫਿਰ ਉੱਥੇ ਦਾ ਨਿਆਂ ਹੋਣਾਗਾ, ਫਿਰ ਜਾਨ ਬੜੀ ਔਖੀ ਨਿਕਲਦੀ ਆ। ਤੇ ਇਹ ਇਹ ਉਹਨਾਂ ਕੁ ਜ਼ੁਲਮ ਕਰੋ ਜਿੰਨਾ ਕੁ ਸਹਿ ਸਕਦੇ ਆ। ਇਹ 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 ਸਾਨੂੰ ਇੱਕ ਇਨਸਾਨੀਅਤ ਤੌਰ ਤੇ ਵੀ ਸਾਰੇ ਸਿਸਟਮ ਤੋਂ ਪਾਸੇ ਹੋ ਕੇ ਵੀ ਉਹਨਾਂ ਕੁ ਜ਼ੁਲਮ ਕਰਗੇ ਜਿੰਨਾ ਕੁ ਆਪਾਂ ਸਹਿ ਲਾਂਗੇ। ਫਿਰ ਮੁੜ ਕੇ ਜਦੋਂ ਬੱਚੇ ਮਾੜੇ ਨਿਕਲਦੇ ਆ ਤੇ ਫਿਰ ਖੁਦਕੁਸ਼ੀਆਂ ਆਪ ਵੀ ਕਰਦੇ ਆ। ਤੁਸੀਂ ਦੇਖਿਆ ਹੋਣਾ ਕਿੱਡੇ ਕਿੱਡੇ ਅਫਸਰ ਖੁਦਕੁਸ਼ੀਆਂ ਕਰ ਜਾਂਦੇ ਆ। ਆਪਾਂ ਕਹਿੰਦੇ ਯਾਰ ਇਹ ਇਹਦੇ ਕੋਲ ਤਾਂ ਐਸ ਰਾਮ ਬੜਾ ਸੀ, ਇਹ ਤਾਂ ਬੜੀ ਪਾਵਰ 'ਚ ਸੀ, ਇਹ ਇਹ ਕਿਉਂ ਖੁਦਕੁਸ਼ੀ ਕਰ ਗਿਆ? ਉਹ ਫਿਰ ਪੈਸੇ ਦਾ ਕਾਰਨ ਨਹੀਂ ਹੁੰਦਾ, ਉਹ ਸੋਨੇ ਦਾ ਕਾਰਨ ਨਹੀਂ ਹੁੰਦਾ, ਉਹ ਫਿਰ ਜਿਹੜਾ ਮਾਨਸਤਾ ਦੇ ਉੱਤੇ ਪਾਪ ਕੀਤੇ ਵੇ ਆ, ਉਹ ਸੌਣ ਨਹੀਂ ਦਿੰਦੇ, ਉਹ ਚੈਨ ਨਹੀਂ ਆਉਣ ਦਿੰਦੇ, ਫਿਰ ਉਦੋਂ ਖੁਦਕੁਸ਼ੀਆਂ ਹੁੰਦੀਆਂ ਨੇ। ਇਸ ਕਰਕੇ ਇਹ ਜਿਹੜਾ ਜ਼ੁਲਮ ਹੈ ਬੰਦ ਹੋਣਾ ਚਾਹੀਦਾ। ਪੰਜਾਬ ਨੇ ਅੱਜ ਜਿਹੜਾ ਪੰਜ ਜੂਨ ਦਾ ਦਿਨ ਆ, ਬੜਾ ਇਹਨਾਂ ਦਿਨਾਂ ਦੇ ਉੱਤੇ ਪੰਜਾਬ ਨੇ ਪਹਿਲਾਂ ਹੀ ਇਹ ਜਿਹੜਾ ਖੂਨ ਆ ਡੋਲਿਆ ਧਰਤੀ ਦੇ ਉੱਤੇ, ਹੋਰ ਨਾ ਡੋਲਿਆ ਜਾਵੇ ਤੇ ਇਹ ਨਰਿੰਦਰਦੀਪ ਦਾ ਅਸਲੀ ਇਨਸਾਫ ਹੋਣਾ ਚਾਹੀਦਾ। ਜਿਹਨੇ ਗਲਤ ਕੀਤਾ ਉਹ ਕਟਹਿਰੇ 'ਚ ਚਾਹੀਦਾ। ਹਾਂ, ਜੇ ਉਹਦਾ ਕੋਈ ਕਾਨੂੰਨ ਬਣਦਾ ਸੀ ਤਾਂ ਲੋਕਾਂ ਮੂਹਰੇ ਲਿਆ ਕੇ ਇੱਕ ਪੁਲਿਸ ਆਪਦੀ ਪ੍ਰੈਸ ਕਰੇ ਵੀ ਉਹਦੇ ਤੇ ਆਹ ਪਰਚਾ ਸੀ, ਇਹਦੇ 'ਚੋਂ ਚੱਕਿਆ ਗਾ। ਉਹ ਤਾਂ ਦੱਸਦੇ ਆ, ਉਹ ਤਾਂ ਜੇਲ੍ਹਾਂ ਦੇ ਵਿੱਚ ਜਾ ਕੇ ਵੀ ਪੜ੍ਹਾਉਂਦਾ ਸੀ, ਆਪਦੀ ਕਾਉਂਸਲਿੰਗ ਕਰਦਾ ਸੀ, ਹੋਣਹਾਰ ਸੀ। ਉਹਨੇ ਪਤਾ ਨਹੀਂ ਕਿੰਨੇ ਕੁ ਅਫਸਰਾਂ ਦੇ ਜਿਹੜੇ ਬੱਚੇ ਸੀ ਉਹ ਉਹਨੇ ਬਣਾ ਕੇ ਰੋਟੀ ਜੋਗੇ ਕੀਤੇ ਆ, ਤੇ ਪਰ ਉਹਨੂੰ ਮਿਲਿਆ ਕੀ ਆ? ਮੌਤ। ਇਹਦਾ ਇਨਸਾਫ ਹੋਣਾ ਚਾਹੀਦਾ। ਇਸ ਭੈਣ ਦੇ ਅਸੀਂ ਨਾਲ ਆ, ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ, ਜਿੰਨੇ ਜੋਗੇ ਹੈਗੇ ਆ ਅਸੀਂ ਨਾਲ
ਆਮ ਤੌਰ ਤੇ ਹੁੰਦਾ ਕਿ ਜੇਕਰ ਕੋਈ ਦਿੱਕਤ ਪਰੇਸ਼ਾਨੀ, ਕੋਈ ਦੁੱਖ ਦਰਦ ਤਾਂ ਪੁਲਿਸ ਦੇ ਕੋਲੇ ਬੰਦਾ ਜਾਂਦਾ ਸਭ ਤੋਂ ਪਹਿਲਾਂ, ਕਿ ਪੁਲਿਸ ਨੂੰ ਦੱਸਦੇ ਆ।
ਜਾਂਦਾ। ਬਿਲਕੁਲ ਬਿਲਕੁਲ, ਹਾਂ
ਕੀ ਲੱਗਦਾ ਅਜਿਹੀਆਂ ਘਟਨਾ ਹੋਣ ਤੋਂ ਬਾਅਦ ਲੋਕਾਂ ਲੋਕ ਪੁਲਿਸ ਦੇ ਕੋਲੇ ਜਾਇਆ ਕਰਨਗੇ ਜਾਂ ਦੱਸਣ ਜਾਣਗੇ?
ਲੋ ਬਿਲਕੁਲ ਇਸ ਗੱਲ ਦਾ ਹੈਗਾ, ਮੰਨੇ ਕੋਈ ਨਾ ਮੰਨੇ, ਲੋਕਾਂ ਦੇ ਵਿੱਚ ਇਸ ਚੀਜ਼ ਦੀ ਨਿਰਾਸ਼ਤਾ ਬਹੁਤ ਆ। ਜੇ ਆਪਾਂ ਸੱਥਾਂ ਦੇ ਵਿੱਚ ਦੇਖੀਏ ਜ਼ੀਰੋ ਗਰਾਊਂਡ ਦੇ ਉੱਤੇ, ਤਾਂ ਜਿਹੜਾ ਇਹ ਆ ਬੜੀਆਂ ਗੱਲਾਂ ਹੋ ਰਹੀਆਂ, ਬੜੀਆਂ ਇਸ ਜ਼ੁਲਮ ਪ੍ਰਤੀ ਬੜੇ ਲੋਕ ਆਪੇ ਦੀ ਗੱਲਾਂ, ਇਹ ਡਰ ਦਾ ਮਾਹੌਲ ਆ। ਇਹ ਕਿਹਨੇ ਕੱਢਣਾ ਹੁੰਦਾ? ਸਰਕਾਰ ਆਈ ਸੀਗੀ, ਕਹਿੰਦੀ ਮੈਨੂੰ ਮੰਨ ਲਿਆ ਵੀ ਅਕਾਲੀ ਕਾਂਗਰਸੀ ਮਾੜੇ ਸੀਗੇ, ਮੰਨ ਲਿਆ ਵੀ ਸੋਨੂੰ ਲਿਆਂਦਾ, ਲੋਕਾਂ ਨੇ ਇਹਨਾਂ ਤੋਂ ਚਾਹ ਨਹੀਂ ਪੀਤੀ, ਇਹਨਾਂ ਤੋਂ ਪਾਣੀ ਤੱਕ ਨਹੀਂ ਪੀਤਾ, ਲਿਆਏ ਸੀਗੇ। ਤੇ ਭਗਵੰਤ ਮਾਨ ਦੀ ਕੀ ਵਰਡਿੰਗ ਸੀ? ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂ, ਕਦੇ ਧਰਨਾ ਨਹੀਂ ਲੱਗੂਗਾ, ਕੋਈ ਮੁੰਡਾ ਨਹੀਂ ਚੱਕ ਕੇ ਮਾਰਿਆ ਜਾਊਗਾ। ਤੇ ਪਰ ਅੰਕੜੇ ਕੱਢ ਲਏ, ਇਹ ਪਿਛਲੇ ਉਹਨਾਂ ਦੇ ਕੱਢ ਲਏ ਤੇ ਪਿਛਲੇ ਇਹਦੇ ਅੰਕੜੇ ਕੱਢ ਲਏ। ਇਹ ਤਾਂ ਕਮਾਲ ਕਰਤੀ। ਗ੍ਰਹਿ ਵਿਭਾਗ ਤਾਂ ਇਸੇ ਕੋਲ ਹੀ ਆ ਨਾ, ਇਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਨਹੀਂ ਝੂਲਦਾ।
ਮਰਜ਼ੀ ਤੋਂ ਬਿਨਾਂ ਤਾਂ ਪੱਤਾ ਨਹੀਂ ਝੁਲਦਾ। ਮੈਂ ਤਾਂ ਇੱਕ ਗੱਲ ਕਹਿਣਾ ਵੀ ਇੱਥੇ ਗੁੱਸਾ ਸੀ, ਠੀਕ ਆ ਵੀ ਪੁਲਿਸ ਨੇ ਕੀਤਾ, ਪਰ ਚੋਰ ਨਹੀਂ, ਚੋਰ ਦੀ ਮਾਂ ਮਾੜੀ ਆ।
ਜੀ।
ਅਸਲੀ ਤਾਂ ਜਿਹੜਾ ਦੋਸ਼ੀ ਆ ਇਹਦੇ ਵਿੱਚ, ਇਹ ਮੁੱਖ ਮੰਤਰੀ ਆ ਸਰ।
ਅੱਛਾ, ਪਿਛਲੇ ਦਿਨੀ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਆਉਂਦਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਮੇਰੇ ਨਾਲ ਬਹਿਸ ਕਰੋ, ਲਾਈਵ ਬਹਿਸ ਕਰੋ, ਤੁਸੀਂ ਦੁਕਾਨਾਂ ਖੋਲ੍ਹੀਆਂ ਹੋਈਆਂ। ਉਸ ਤੋਂ ਬਾਅਦ ਜਦੋਂ ਆਗੂ ਸਾਰੇ ਮੰਨ ਜਾਂਦੇ ਆ।
ਹਾਂ, ਹੁਣ ਤੂੰ ਦੁਕਾਨਾਂ ਦੀ ਗੱਲ ਕਰ ਲਈ, ਵਧੀਆ ਕੀਤਾ। ਦੁਕਾਨਾਂ ਦੇ ਜਿਹਨੇ ਵੀ ਦੁਕਾਨਾਂ ਖੋਲ੍ਹੀਆਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੋਈ ਆ।
ਜੀ
ਜੇ ਮੈਂ ਕੋਈ ਫੰਡ ਸਿਸਟਮ ਕਿਸੇ ਨੂੰ ਬੁੱਧੂ ਬਣਾਉਣਾਗਾ ਜਾਂ ਗਲਤ ਜਿਵੇਂ ਇਹਨਾਂ ਨੇ ਮਹਾਰਾਜ ਕੀਤਾਗਾ, ਚੱਕ ਕੇ ਬਿਨਾਂ ਇਨਕੁਆਰੀ ਤੋਂ, ਬਿਨਾਂ ਕਿਸੇ ਜਾਂਚ ਪੜਤਾਲ ਤੋਂ ਪਰਚੇ ਪਾ ਕੇ ਬੰਦੇ ਅੰਦਰ ਕਰਤੇ, ਠੀਕ ਆ।
ਬਿਲਕੁਲ,
ਹੁਣ ਇੱਕ ਗੁਰੂ ਹਰਸਹਾਏ ਦਾ ਸਰਪੰਚ ਮਰਿਆ, ਜਸ਼ਨ ਬਾਬਾ ਮੁੰਡਾ, ਆਮ ਆਦਮੀ ਪਾਰਟੀ ਦਾ ਬੰਦਾ ਸੀ, ਉਹ ਮਰਿਆ।
ਆਮ ਆਦਮੀ ਦਾ
ਉਹਦੀਆਂ ਹੁਣ ਵੀਡੀਓ ਰਿਕਾਰਡਿੰਗਾਂ ਆ ਰਹੀਆਂ ਆਡੀਓ। ਉਹਦਾ ਪਿਓ ਕਹਿੰਦਾ ਸੀ ਪੰਦਰਾਂ ਅਠਾਰਾਂ ਲੱਖ ਰੁਪਈਆ ਐਮ ਐਲ ਏ ਨੂੰ ਸਰਪੰਚ ਬੰਨ ਦਾ ਦਿੱਤਾ। ਕੀ ਭਗਵੰਤ ਮਾਨ ਜੀ ਅਧਿਕਾਰ ਹੈ ਐਮ ਐਲ ਏ ਕੋਲੇ ਪੈਸੇ ਲੈਣ ਦਾ ਸਰਪੰਚੀ ਦਾ? ਕਦੋਂ ਜਾਂਚ ਹੋ ਕੇ ਉਹਨਾਂ ਨੂੰ ਫਾਹੇ ਟੰਗਿਆ ਜਾਊਗਾ? ਠੀਕ ਆ, ਇਹ ਕਹਿੰਦੇ ਆ ਵੀ ਦੁਕਾਨਦਾਰੀਆਂ ਬੰਦ ਹੋਣੀਆਂ ਚਾਹੀਦੀਆਂ, ਫਿਰ ਦੁਕਾਨਦਾਰੀਆਂ ਸਾਰਿਆਂ ਦੀਆਂ ਹੀ ਹੋਣੀਆਂ ਚਾਹੀਦੀਆਂ ਨਾ, ਕੱਲੀਆਂ ਜਥੇਬੰਦੀਆਂ ਦੇ ਉੱਤੇ ਤਾਂ ਆ ਗਿਆ। ਇਹ ਇਹਨਾਂ ਨੂੰ ਦਿਸ ਗਈਆਂ ਦੁਕਾਨਦਾਰੀਆਂ, ਤੇ ਜਿਹੜੀ ਆਹ ਪੰਦਰਾਂ ਅਠਾਰਾਂ ਲੱਖ ਰੁਪਇਆ ਲੈ ਕੇ ਮੁੰਡਾ ਲਾਸ਼ ਬਣ ਗਿਆ, ਦੁਖੀ ਹੋਇਆ ਵਾ, ਹੁਣ ਤਾਂ ਸਿੱਧੀ ਕਲੀਅਰ ਹੋਈ ਜਾਂਦਾ ਵੀ ਉਸ ਜਿਹੜਾ ਐਮ ਐਲ ਏ ਉਹਦਾ ਰੀਡਰ ਗੱਲ ਕਰ ਰਿਹਾ, ਉਹਨੂੰ ਧਮਕਾ ਜਾਂ ਜਿੰਨਾ ਵੀ ਆਇਆ ਪੈਸੇ ਦਾ ਲੈਣ ਦੇਣ। ਇੱਕ ਦੂਜਾ ਇਹਨਾਂ ਦਾ ਪਟਿਆਲੇ ਧਰਨਾ ਲੱਗਿਆ ਸੀਗਾ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦਾ ਕੋਈ ਇਹਨਾਂ ਦਾ ਲੱਗਿਆ ਸੀ ਵਰਕਰਾਂ ਦਾ, ਉਹਦੇ 'ਚ ਸਾਡੇ ਏਰੀਏ ਦਾ ਬਾਠ ਗਿਆ ਜਿਹੜਾ ਵਧੀਆ ਲੀਡਰ ਆ ਇਹਨਾਂ ਦੇ ਝਾੜੂ ਵਾਲੇ ਦਾ, ਉਹਨੇ ਲਾਭ ਸਿੰਘ ਉਗੋਕੇ ਦੇ ਦੜੇ ਸੱਟੇ ਦਾ ਸਿੱਧਾ ਇਲਜ਼ਾਮ ਲਾਇਆ।
ਵਰਕਰਾਂ ਦਾ, ਇਹਨਾਂ ਦੇ
ਅਸੀਂ ਨਹੀਂ ਲਾਇਆ, ਅਸੀਂ ਨਹੀਂ ਕਹਿੰਦੇ, ਉਹ ਕਹਿ ਰਿਹਾ ਇਹਨਾਂ ਦਾ।
ਜੀ
ਕਦੋਂ ਜਾਂਚ ਹੋ ਰਹੀ ਆ? ਨਿਆਂ ਤਾਂ ਫਿਰ ਸਾਰਿਆਂ ਲਈ ਇੱਕ ਆ ਨਾ। ਜੇ ਜਥੇਬੰਦੀਆਂ ਵਿਹਲੇ ਹੋ ਕੇ ਫੰਡ ਖਾ ਰਹੀਆਂ ਨੇ ਜਾਂ ਇਹ ਕਰ ਰਹੀਆਂ, ਤੇ ਫਿਰ ਜਿਨ੍ਹਾਂ ਦੇ ਤੁਹਾਡੇ ਸਾਹਮਣੇ ਸਬੂਤ ਆ ਗਏ ਤੁਹਾਡੇ ਐਮ ਐਲ ਏ ਨੇ ਪੈਸੇ ਲੈਤੇ ਆ, ਤੁਹਾਡੇ ਐਮ ਐਲ ਏ ਪ੍ਰਧਾਨੀਆਂ ਪਿੱਛੇ ਪੈਸੇ ਲੈਂਦੇ ਆ, ਫਿਰ ਜਾਂਚ ਉਹਨਾਂ ਦੀ ਕਦੋਂ ਹੋਊਗੀ? ਹੋਣੀ ਨਹੀਂ ਚਾਹੀਦੀ। ਇਸ ਕਰਕੇ ਮੈਂ ਹਰ ਇੱਕ ਜਿਹੜਾ ਪੰਜਾਬ ਦਾ ਵਾਸੀ ਉਹਨੂੰ ਕਹਿਣਾ ਵੀ ਦੇਖੋ, ਜਿਹੜਾ ਕੋਈ ਸੱਚ ਆ ਸਾਥ ਦਿਓ, ਜਦੋਂ ਕੋਈ ਸਹੀ ਆ ਸਹੀ ਆ, ਜਦੋਂ ਕੋਈ ਗਲਤ ਆ ਉਹਦਾ ਵਿਰੋਧ ਕਰੋ, ਅੰਨੇ ਭਗਤ ਕਿਸੇ ਦੇ ਨਾ ਬਣੋ।
ਜੀ।
ਤੇ ਬਸ ਇੰਨੀਆਂ ਬੇਨਤੀਆਂ ਤੇ ਭੈਣ ਦੇ ਅਸੀਂ ਨਾਲ ਆ ਵੀ ਇਨਸਾਫ ਹੋਣਾ।
ਬਹੁਤ ਬਹੁਤ ਧੰਨਵਾਦ ਬਾਈ।
ਵਾਹਿਗੁਰੂ ਜੀ ਕਾ।